Abohar ਦੇ ਜੰਮਪਲ ਪ੍ਰਦੀਪ ਸੋਨੀ, ਜਿਨ੍ਹਾਂ ਅਦਾਕਾਰੀ ਨਾਲ ਬੰਬਈ ਵਿੱਚ ਨਾਮਨਾ ਖੱਟਦੇ ਹੋਏ ਵੱਖ-ਵੱਖ ਫਿਲਮਾਂ, ਵੈਬ ਸੀਰੀਜ਼ ਅਤੇ ਨਾਟਕਾਂ ਵਿੱਚ ਕੰਮ ਕੀਤਾ, ਜਿਨ੍ਹਾਂ ਦੇ ਸਨਮਾਨ ਵਿੱਚ ਅਬੋਹਰ ਇਲਾਕੇ ਦੇ rangmanch ਖੇਤਰ ਨਾਲ ਜੁੜੀਆਂ ਸ਼ਖਸੀਅਤਾਂ ਨੇ ਸਨਮਾਨ ਸਮਾਰੋਹ ਦਾ ਆਯੋਜਨ ਵੀ ਕੀਤਾ। ਆਓ ਜਾਣੀਏ ਉਹਨਾਂ ਦੇ ਫਿਲਮੀ ਖੇਤਰ ਦੇ ਕੁਝ ਤਜਰਬੇ ਜੋ ਉਹਨਾਂ ਨੇ ਅਬੋਹਰ rangmanch ਦੇ ਸਾਥੀਆਂ ਨਾਲ ਸਾਂਝੇ ਕੀਤੇ।
ਦੀ rangmanch ਦੀ ਧਰਤੀ ਕੇਵਲ ਧਾਲੀਵਾਲ ਦੀ ਪਰਸੋਂ ਇੱਕ ਹੈਗੀ ਸੀਗੀ ਵੀਡੀਓ ਪਿਛਲੇ ਸਾਲ ਵਾਲੀ, ਜਿਹੜੇ ਸਰ ਤੁਸੀਂ ਸ਼ੇਅਰ ਕੀਤੀ ਸੀਗੀ, ਅਹ, ਤੇਜਿੰਦਰ ਸਰ ਤੁਸੀਂ ਸ਼ੇਅਰ ਕੀਤਾ ਸੀ, ਉਹਨੇ ਇਹ ਕਿਹਾ ਅਬੋਹਰ ਦੀ ਧਰਤੀ rangmanch ਦੀ ਧਰਤੀ ਹੈ। ਤਾਂ ਯਕੀਨੀ ਤੌਰ ਤੇ ਅਬੋਹਰ ਦੀ ਧਰਤੀ rangmanch ਦੀ ਅਹ, ਧਰਤੀ ਹੈ। ਇੱਥੇ ਕੰਮ ਹੋ ਰਿਹਾ ਹੈ ਜਾਂ ਅੰਮ੍ਰਿਤਸਰ ਹੋ ਰਿਹਾ ਹੈ, ਚੰਡੀਗੜ੍ਹ ਹੋ ਰਿਹਾ ਹੈ। ਤੇ ਪਾਲੀ ਭੁਪਿੰਦਰ ਦੀ ਇੱਕ ਸਟੇਟਮੈਂਟ ਸੀਗੀ ਵੀ ਏ ਬੀ ਸੀ ਤਿੰਨ ਜਗ੍ਹਾ ਤੇ ਹੋ ਰਿਹਾ ਹੈ, ਅਬੋਹਰ, ਅੰਮ੍ਰਿਤਸਰ, ਬੀ ਤੋਂ ਬਠਿੰਡਾ ਤੇ ਸੀ ਤੋਂ ਚੰਡੀਗੜ੍ਹ। ਪੰਜਾਬ 'ਚ ਤਿੰਨ ਜਗ੍ਹਾ ਦੇ ਉੱਤੇ ਜਿਹੜਾ ਹੈ ਥੀਏਟਰ ਹੋ ਰਿਹਾ ਹੈ। ਸੋ ਉਸ ਅਬੋਹਰ ਦੇ ਥੀਏਟਰ ਦੀ ਅਹ, ਪੈਦਾਇਸ਼, ਅਬੋਹਰ ਦੇ ਥੀਏਟਰ ਦੇ ਵਿੱਚ ਕੰਮ ਕਰਨ ਵਾਲੇ ਸਾਡੇ ਪ੍ਰਦੀਪ ਸੋਨੀ ਜੀ, ਤੇ ਮੈਨੂੰ ਬਹੁਤ ਬਹੁਤ ਖੁਸ਼ੀ ਹੈ ਵੀ ਜੇ ਸਾਡਾ ਕੋਈ ਆਰਟਿਸਟ ਆਉਂਦਾ ਹੈਗਾ ਸਾਡੇ ਕੋਲ ਤਾਂ ਅਸੀਂ ਉਸ ਦਾ ਸਨਮਾਨ ਮਾਨ ਬਣਦਾ ਹੈ, ਉਹ ਅਸੀਂ ਕਰੀਏ। ਸੋ ਅਸੀਂ ਆਰਟਿਸਟ ਐਸੋਸੀਏਸ਼ਨ ਅਬੋਹਰ ਵੱਲੋਂ ਤੇ natrung ਵੱਲੋਂ ਇਹਨਾਂ ਸਨਮਾਨ ਕੀਤਾ ਜਾਣਾ ਹੈ। ਮੈਂ ਗੁਜ਼ਾਰਿਸ਼ ਕਰੂੰਗਾ ਅ, ਪ੍ਰਦੀਪ ਜੀ ਕਿ ਆਪਣੇ ਸਫ਼ਰ ਬਾਰੇ ਥੋੜ੍ਹੀ ਗੱਲਬਾਤ ਕਰਨ, ਠੀਕ ਹੈ, ਤੇ ਹੁਣ ਤੱਕ ਤੁਸੀਂ ਕਿਹੜੇ ਕਿਹੜੇ ਸੀਰੀਅਲ ਕੀਤੇ ਨੇ ਉਸ ਬਾਰੇ ਵੀ ਗੱਲਬਾਤ ਕਰੋ, ਤੇ ਉਸ ਤੋਂ ਬਾਅਦ ਸਵਾਲ ਜਵਾਬ ਦਾ ਸੈਸ਼ਨ ਆਪਾਂ ਆਰਟਿਸਟ ਤੋਂ ਲੈ ਲਾਂਗੇ।
Thank you sir, thank you Bhupinder ji, Vikas. So thank you very much first of all ਕਿ ਤੁਸੀਂ ਲੋਕਾਂ ਨੇ ਮੈਨੂੰ, ਮੈਂ ਬਹੁਤ ਛੋਟਾ ਆਇਆ ਇਸ ਚੀਜ਼ ਬਾਰੇ, ਭੁਪਿੰਦਰ ਜੀ, ਵਿਕਾਸ ਭਾਈ, ਗੋਰਾ ਭਾਈ ਔਰ ਸਾਰੇ ਮੇਰੇ ਦੋਸਤ, ਮੇਰੇ ਨਾਲ ਕੰਮ ਕਰਨ ਵਾਲੇ ਮੇਰੇ ਸੀਨੀਅਰ, ਮੇਰੇ ਹਮ ਸਾਥੀ, ਜਿਨ੍ਹਾਂ ਨੇ ਮੈਨੂੰ ਇੰਨਾ ਟਾਈਮ ਦਿੱਤਾ ਮੇਰੇ ਵਾਸਤੇ, thank you very much. I am so feeling so gratitude ਕਿ ਮੈਂ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦਾ। ਯੈਸ, ਮੈਂ ਆਪਣਾ career, sir, I am product of this city only, born and brought up, ਮੈਂ ਅਬੋਹਰ ਦਾ ਹੀ ਹਾਂ। ਬ੍ਰਾਂਚ ਸਕੂਲ ਦੇ ਵਿੱਚ ਸਕੂਲਿੰਗ ਕੀਤੀ, then ਉਸ ਤੋਂ ਬਾਅਦ ਮੈਂ ਸਿੱਧਾ ਡੀਏਵੀ ਕਾਲਜ ਆ ਗਿਆ ਸੀ ਪਲੱਸ ਵਨ ਤੋਂ ਬਾਅਦ, ਸਰ ਦੀ ਛਤਰ ਛਾਇਆ ਹੇਠ, ਗੁਰਰਾਜ ਸਰ ਦੀ। ਇਨੀਸ਼ੀਅਲੀ ਮੈਂ ਕੀ ਕਹਿੰਦੇ ਆਪਣਾ ਮਿਊਜ਼ਿਕ 'ਚ ਸੀਗਾ and we used to do skits only. ਵਿਕਾਸ ਜੀ ਨੇ ਬਿਲਕੁਲ ਸਹੀ ਕਿਹਾ, ਉਹ ਸਕਿਟਸ ਹੀ ਕਰਦੇ ਸੀ and I had no idea ਕਿ ਥੀਏਟਰ ਕੀ ਹੁੰਦਾ, ਡਰਾਮਾ ਕੀ ਹੁੰਦਾ। And very correctly I remember Vikas was the first person ਜਿਨਨੇ ਮੈਨੂੰ ਪਿਨ ਪੁਆਇੰਟ ਕੀਤਾ ਕਿ ਯਾਰ ਐ ਨਾ ਐ ਕਰ ਲੈ। ਔਰ ਮੈਨੂੰ ਭੁੱਖ ਐਕਚੁਅਲ ਚ ਇੰਨੀ ਸੀ ਕਿ ਮੈਨੂੰ ਉਹੀ ਚਾਹੀਦਾ ਸੀਗਾ ਬਸ। ਮੈਂ ਕਿਹਾ ਹਾਂ, ਆ ਗਿਆ ਨਾ ਉਂਗਲ ਫੜਾਉਣ, ਮੈਂ ਹੁਣ ਗੋਦੀ ਚੜ੍ਹ ਜਾਊਂਗਾ।
ਫਿਰ ਮੈਂ ਹੋ ਗਿਆ ਸੀ ਅੰਦਰੋਂ ਔਰ ਮੈਂ ਸਿੱਖਣਾ ਸ਼ੁਰੂ ਕਰਤਾ ਸੀਗਾ। ਅਸੀਂ ਇੱਕ ਦੋ ਸਾਲ ਹੋਰ ਛੋਟੇ ਮੋਟੇ ਪਲੇ ਕੀਤੇ ਜਿਹੜੇ ਸਾਨੂੰ ਪਤਾ ਨਹੀਂ ਹੁੰਦਾ ਸੀਗਾ, ਐਦਾਂ ਹੀ ਕਰਤੇ ਬਸ। ਬਟ ਹਾਂ, I am so ਗਲੈਡ ਕਿ ਅਹ, ਚਹਿਲ ਸਾਹਿਬ ਜਿਹੜੇ ਹੁਣ ਨਹੀਂ ਰਹੇ, ਸਵਰਗਵਾਸੀ ਚਹਿਲ ਸਾਹਿਬ, he could find me. ਉਹਨਾਂ ਨੇ ਐਕਟਰ ਮੇਰੇ 'ਚ ਦੇਖ ਲਿਆ ਤੇ ਉਹਨਾਂ ਨੇ ਫਿਰ ਮੈਨੂੰ ਪਲੇ ਵੀ ਕਰਵਾਇਆ। ਫਿਰ ਵਿਕਾਸ ਭਾਈ ਨੇ ਦੇ ਨਾਲ ਜਦੋਂ ਟੀਮ ਬਣੀ, ਉਸ ਤੋਂ ਬਾਅਦ ਫਿਰ ਮੈਂ ਥੀਏਟਰ ਨਾਲ ਜੁੜਿਆ ਐਕਚੁਅਲ 'ਚ। He was my like first mentor. ਇਹਨਾਂ ਨੇ ਜੋ ਵੀ ਡਾਇਰੈਕਟ, ਮੈਂ ਅੱਖਾਂ ਬੰਦ ਕਰਕੇ ਜੋ ਕਹਿੰਦੇ ਰਹੇ, ਉਹ ਕਰਦਾ ਰਿਹਾ। ਉਹ ਟੀਮ ਮੇਰੇ ਖਿਆਲ ਇਹੋ ਜਿਹੀ ਬਣੀ ਸੀ, ਉਹ ਜਦੋਂ ਤੱਕ ਉਹ ਟੀਮ ਰਹੀ, ਉਹੀ ਪਲੇ ਫਸਟ ਆਏ ਜੋ ਉਸ ਟੀਮ ਨੇ ਕੀਤੇ ਟੈਲੈਂਟ ਫਾਈਂਡਿੰਗ 'ਚ, ਔਰ ਉਹੀ ਪਲੇ ਹਮੇਸ਼ਾ ਅੱਗੇ ਗਏ ਜ਼ੋਨਲ ਦੇ ਵਿੱਚ ਜਾਂ ਯੂਥ ਫੈਸਟੀਵਲਸ ਦੇ ਵਿੱਚ। ਕੋਈ ਦੂਜਾ ਪਲੇ ਦਾ ਹੁੰਦਾ, ਐਂਡ then ਸੱਤ ਅੱਠ ਪਲੇ ਹੁੰਦੇ ਸੀਗੇ, ਉਹਨਾਂ 'ਚੋਂ ਕੋਈ ਇੱਕ ਚੂਜ਼ ਕਰਨਾ ਹੁੰਦਾ ਸੀ ਕਾਲਜ ਨੇ, ਬਟ ਆਇਰੋਨਿਕਲੀ ਉਹੀ ਜਾਂਦਾ ਸੀਗਾ ਜੋ ਅਸੀਂ ਕਰਦੇ ਸੀਗੇ। ਸੋ ਇਹ ਰਿਹਾ। ਫਿਰ ਬੀਏ ਤੋਂ ਬਾਅਦ, ਕਿਉਂਕਿ ਐਕਚੁਅਲੀ ਆਪਣੇ ਅਬੋਹਰ ਦੇ ਵਿੱਚ, I think you will agree that ਉਦੋਂ ਪਤਾ ਨਹੀਂ ਹੁੰਦਾ ਸੀ ਕਿ ਥੀਏਟਰ ਕਿੱਥੇ ਤੱਕ ਕਰ ਸਕਦੇ ਆ ਨਾ, ਫਿਲਮਾਂ 'ਚ ਕਿੱਦਾਂ ਜਾ ਸਕਦੇ ਆ। ਹਾਂ, ਬਸ ਇੱਕ ਦਿਮਾਗ 'ਚ ਐਵੇਂ ਇੱਕ ਮੈਨੀਫੈਸਟੇਸ਼ਨ ਜਿਹੀ ਸੀਗੀ ਵੀ ਹਾਂ ਯਾਰ, ਜਾਣਾ ਹੈ, ਕਰਨਾ ਹੈ, ਕਰਾਂਗੇ। ਚਲੋ, somehow I became uh, medical representative in two thousand. I joined Cipla as a representative. ਮੈਂ ਬੰਬੇ ਹੀ ਜਾ ਕੇ ਰਿਹਾ ਦੋ ਢਾਈ ਮਹੀਨੇ, ਉੱਥੇ ਟ੍ਰੇਨਿੰਗ ਲਈ, ਆ ਗਏ। ਫਿਰ ਦੋ ਇੱਕ ਸਾਲਾਂ ਬਾਅਦ ਮੈਂ ਐਲੀਵੇਟ ਹੋ ਗਿਆ ਐਜ਼ ਏਰੀਆ ਮੈਨੇਜਰ। ਫਿਰ ਉਹ ਕਰਦੇ ਕਰਦੇ ਮੈਂ ਜ਼ੋਨਲ ਮੈਨੇਜਰ ਤੱਕ ਫਾਰਮਾਸਿਊਟੀਕਲ 'ਚ ਬਾਰਾਂ ਸਾਲ I spend in pharmaceutical. B A the C, but ਮੇਰਾ ਮਾਈਕਰੋਬਾਇਓਲੋਜੀ ਅੱਛੀ ਸੀ। ਉਸ ਤੋਂ ਬਾਅਦ ਫਿਰ then I shifted to banking. For nine year I was with I C I C I Bank as a regional head and I was getting a very handsome salary. ਤੇ ਛੱਡਣਾ ਬੜਾ ਮੁਸ਼ਕਿਲ ਸੀਗਾ, but thanks to corona, corona ਜਦੋਂ ਆਇਆ, ਵਰਕ ਫਰੋਮ ਹੋਮ ਹੋ ਗਿਆ, ਸਾਰਾ ਦਿਨ ਨੈਟਫਲਿਕਸ ਦੇਖਦੇ ਰਹੇ, ਕਰਦੇ ਰਹੇ, ਦੇਖਦੇ ਰਹੇ, ਮਤਲਬ ਉਹੀ ਜੋ ਕਹਿੰਦੇ ਹੈ ਪੂਜਾ ਕੀੜੇ ਖੜੇ ਹੋਣਾ, ਹੈ ਨਾ, ਉਹ ਵਾਪਸ ਸੇ ਹੁਏ। ਔਰ ਫਿਰ ਮੈਂ ਵਾਈਫ ਨਾਲ ਡਿਸਕਸ ਕੀਤਾ, ਮੈਂ ਕਿਹਾ ਯਾਰ ਇਹ ਸਾਰੇ ਮੁੰਡੇ ਨਾ, ਕੋਈ ਤਾਂ ਕਿਸੇ ਨੂੰ ਤਾਂ ਮੈਂ ਸਟੇਜ ਤੇ ਚੜਾਇਆ ਸੀਗਾ, ਕੋਈ ਮੇਰੇ ਨਾਲ ਪੜ੍ਹਦਾ ਹੁੰਦਾ ਸੀਗਾ, ਇਹ ਸਾਰੇ ਬਣ ਗਏ, ਮੈਂ ਇੱਥੇ ਬੈਠਾ ਬੇਵਕੂਫਾਂ ਤਰ੍ਹਾਂ, ਮੈਂ ਵੀ ਟਰਾਈ ਕਰਨੀ ਹੈ। ਫਿਰ ਮੈਂ ਕੰਮ ਦੇ ਨਾਲ ਨਾਲ ਕੀਤੀ ਟਰਾਈ। ਆਹੀ ਜਿਹੜਾ ਇੱਕ ਤੁਸੀਂ ਹੁਣੇ ਟ੍ਰੇਲਰ ਦੇਖਿਆ ਸੀ, ਦੇਖਣਾ ਹੀ is running, ਇਹਦੇ ਵਿੱਚ ਮੈਂ ਪਹਿਲੀ ਵਾਰੀ ਕੈਮਰਾ ਫੇਸ ਕੀਤਾ ਸੀਗਾ। ਮੈਨੂੰ ਕੈਮਰਾ ਹੀ ਨਹੀਂ ਮੈਂ ਅੱਜ ਤੱਕ ਫੇਸ ਕੀਤਾ ਸੀਗਾ। ਤੇ ਚਾਰ ਸਾਲ, ਤਿੰਨ ਸਾਲ ਪਹਿਲੇ ਮੈਂ ਕੈਮਰਾ ਪਹਿਲੀ ਵਾਰੀ ਫੇਸ ਕੀਤਾ ਸੀਗਾ। Let me tell you, ਮੇਰਾ ਕੋਈ ਐਕਸਪੀਰੀਅੰਸ ਨਹੀਂ ਹੈਗਾ ਫਿਲਮਾਂ ਦਾ। Theatre and film is very different. They are T V is different, theatre is different, web series different, film is different. All are very different. ਲੋਕਾਂ ਨੂੰ ਸੇਮ ਲੱਗਦਾ, ਸੇਮ ਨਹੀਂ ਹੈਗੇ। ਤੁਹਾਨੂੰ ਥੀਏਟਰ ਇੱਥੇ ਹੀ ਛੱਡਣਾ ਪਏਗਾ। Theatre can only give you confidence. Camera acting is totally reverse to that.
ਤੋ ਅਹ, ਉਹ ਫਿਰ ਉਹ ਕੀਤੀ। ਫਿਰ ਉਸੇ ਹੀ ਪ੍ਰੋਡਕਸ਼ਨ ਨੇ ਮੈਨੂੰ ਦੂਜੀ ਫਿਲਮ ਹੋਰ ਦਿੱਤੀ, ਜਿਹੜੀ ਹਲੇ ਇੰਡੀਆ 'ਚ ਰਿਲੀਜ਼ ਨਹੀਂ ਹੋਈ, ਕੈਨੇਡਾ ਰਿਲੀਜ਼ ਹੋ ਗਈ, ਅਮਰੀਕਾ ਰਿਲੀਜ਼ ਹੋ ਗਈ, ਅ ਕੋਲਡ ਪਲਾਨ। ਉਹਦੇ 'ਚ ਸਵਾ ਘੰਟੇ ਦੀ film and I I played antagonist, ਯਾਨੀ ਕਿ ਵਿਲਨ, ਮੇਨ ਵਿਲਨ ਮੈਂ ਉਹਦਾ ਹਾਂ ਫਿਲਮ ਦਾ। ਉਹ ਫਿਲਮ ਹਲੇ ਰਿਲੀਜ਼ ਹੋਣੀ ਹੈ। ਫਿਰ ਮੈਨੂੰ ਉਡਾਰੀਆਂ ਮਿਲ ਗਿਆ। ਉਹ ਮੈਂ ਜੌਬ ਕਰਦੇ ਕਰਦੇ, ਕਿਉਂਕਿ ਵਰਕ ਫਰੋਮ ਹੋਮ ਸੀਗਾ, ਉਡਾਰੀਆਂ ਮੈਂ ਤਿੰਨ ਮਹੀਨੇ ਮੇਰਾ ਟਰੈਕ ਚੱਲਿਆ, ਉਹ ਕੀਤਾ ਮੈਂ, ਕਿਉਂਕਿ ਉਹਦੀ ਮੈਨੂੰ ਛੱਡ ਕੇ ਸਾਰੀ ਟੀਮ ਬਿਗ ਬੌਸ 'ਤੇ ਵੀ ਜਾ ਚੁੱਕੀ ਹੈ। ਜਿਹੜੇ ਮੇਰੇ ਭਤੀਜੇ ਭਤੂਜੇ ਬਣੇ ਸੀ, they all have gone to Bigg Boss in different seasons. Last season 'ਚ ਅਭਿਸ਼ੇਕ ਆਇਆ ਸੀ, ਅਭਿਸ਼ੇਕ ਦਾ ਫੁੱਫੜ ਬਣਿਆ ਸੀਗਾ ਮੈਂ। Priyanka Chahar is one name, ਉਹਦਾ ਸਹੁਰਾ ਸੀਗਾ। So it was like that. ਤੇ ਉਸ ਤੋਂ ਬਾਅਦ ਫਿਰ ਜਲਦੀ ਹੀ ਮੈਨੂੰ, ਮਤਲਬ my wife was also not ready, but ਮੇਰੇ ਇੱਕ ਐਸਟ੍ਰੋਲੋਜਰ ਦੋਸਤ ਹੈ, ਉਹ ਕਹਿੰਦਾ ਜੀ ਇਹ ਜਾਏਗਾ ਹੀ ਜਾਏਗਾ ਔਰ ਇਹ ਆਪਣੇ ਪੈਸੇ ਲਾ ਕੇ ਵੀ ਨਹੀਂ ਜਾਏਗਾ, ਫਿਰ ਤੁਸੀਂ ਮੰਨ ਜਾਓਗੇ। ਫਿਰ then she said ਕਿ ਅਗਰ ਇਹ ਕਰ ਦੇਗਾ, ਫਿਰ ਮੈਂ ਇਹਨੂੰ ਜੌਬ ਰਿਜ਼ਾਈਨ ਕਰਨ ਦਿਆਂਗੀ। Said okay. She is also banker. ਤੋ then ਉਹੀ ਹੋਇਆ ਕਿ ਮੈਨੂੰ ਉੱਥੋਂ ਫਿਲਮ ਮਿਲ ਗਈ, ਮੈਂ ਆਡੀਸ਼ਨ ਦਿੱਤਾ, ਆਡੀਸ਼ਨ ਕ੍ਰੈਕ ਹੋ ਗਿਆ। ਉਹਨਾਂ ਨੇ ਮੂਛੇ ਉਤੋਂ ਨੱਥੂ ਲਾਲ ਜੈਸੇ, ਜਿਹਦੇ ਗਲਿੰਪਸ ਤੁਸੀਂ ਦੇਖੇ, ਉਹ ਮਿਲ ਗਈ ਮੈਨੂੰ। ਉਹਨਾਂ ਨੇ ਬਾਈ ਏਅਰ ਦੀ ਟਿਕਟ ਦੇਤੀ ਮੈਨੂੰ। ਮੈਂ ਕਿਹਾ ਮੈਨੂੰ ਵਾਪਸੀ ਦੀ ਇੱਥੇ ਨਹੀਂ ਚਾਹੀਦੀ, ਮੈਨੂੰ ਵਾਪਸੀ ਬੰਬੇ ਦੇ ਦਿਓ। ਉਹਨਾਂ ਨੇ ਬੰਬੇ ਦੀ ਟਿਕਟ ਦੇਤੀ। ਮੈਂ ਕਿਹਾ ਲੈ ਵੀ ਟਿਕਟਾਂ ਆ ਗਈਆਂ। ਫਿਰ ਮੈਂ ਰਿਜ਼ਾਈਨ ਪਾਇਆ and then I move to Mumbai. ਉਹ ਮਤਲਬ ਹੈਦਰਾਬਾਦ ਪੰਦਰਾਂ ਦਿਨ ਦਾ ਸ਼ੂਟ ਕਰਕੇ ਇਸ ਫਿਲਮ ਦਾ, ਫਿਰ then I shifted to Mumbai. ਫਿਰ ਉਹੀ ਸਕ੍ਰੈਚ ਤੋਂ ਸ਼ੁਰੂ ਕੀਤਾ, ਵਨ ਡੇ ਟੂ ਡੇ ਛੋਟੇ ਛੋਟੇ ਰੋਲ ਸੀਰੀਅਲ ਸੇ ਕਰਨੇ ਸ਼ੁਰੂ ਕੀਤੇ। ਬਟ ਮੈਂ ਸਿਰਫ ਮੈंने ਮੇਰੀ ਇੱਕ ਹੀ ਸ਼ਰਤ ਸੀ ਕਿ ਮੈਨੂੰ ਸਪੀਕਿੰਗ ਰੋਲ ਚਾਹੀਦੇ, ਨੌਨ ਸਪੀਕਿੰਗ ਰੋਲ ਨਹੀਂ ਚਾਹੀਦੇ, ਕਿਉਂਕਿ ਉਹ ਫਸਟ ਸਟੇਜ ਹੈ। ਅਗਰ ਨੌਨ ਸਪੀਕਿੰਗ ਖੜੇ ਰਹਿ ਗਏ ਤਾਂ ਜੂਨੀਅਰ ਆਰਟਿਸਟ ਹੋ ਤੇ ਖੜੇ ਹੋ, ਹੀਰੋ ਅੱਗੇ ਬੋਲ ਰਿਹਾ, ਤੁਸੀਂ ਬਸ ਖੜੇ ਹੋ ਆਇਆ ਕਰਕੇ, ਹਨਾ, ਮਾਰੋ ਮਾਰੋ ਟਾਈਪ, ਉਹ ਨਹੀਂ ਸੀਗਾ। ਫਿਰ ਉਹ ਮਿਲਦੇ ਰਹੇ ਤੇ ਉਹ ਜਦੋਂ ਤੁਸੀਂ ਬੋਲ ਲੈਂਦੇ ਹੋ, ਕਰ ਲੈਂਦੇ ਹੋ, ਕੈਮਰਾ ਐਕਟਿੰਗ ਥੋੜੀ ਬਹੁਤ ਆ ਗਈ ਸੀ, ਲੁੱਕਸ ਕਿੱਥੇ ਦੇਣੇ, ਕਿਉਂਕਿ ਅੱਸੀ ਪਰਸੈਂਟ ਕੈਮਰਾ ਐਕਟਿੰਗ ਇਸ ਕੇ ਤੁਹਾਨੂੰ ਪਤਾ ਲੱਗ ਜਾਏ ਕਿ ਯਾਰ ਮੈਂ ਲੁੱਕ ਕਿੱਥੇ ਰੱਖਣਾ ਆਪਣਾ, that's all. ਬਾਕੀ ਐਕਟਿੰਗ ਤਾਂ ਇਹ ਮੰਨ ਕੇ ਚਲੋ ਤੁਹਾਨੂੰ ਆਣੀ ਚਾਹੀਦੀ ਹੈ ਨਾ। This is the last thing they will ask Bombay ਦੇ ਵਿੱਚ ਵੀ ਤੁਸੀਂ ਐਕਟਰ ਹੋ ਕਿ ਨਹੀਂ ਹੋ। ਆਪਾਂ ਪਹਿਲੀ ਚੀਜ਼ ਲੈ ਕੇ ਚੱਲਦੇ ਹਾਂ, ਉਹ ਲਾਸਟ 'ਚ ਪੁੱਛਦੇ। ਉਹਨਾਂ ਨੂੰ ਇਹ ਹੁੰਦਾ ਕਿ ਐਕਟਰ ਤਾਂ ਹੈ ਹੀ ਹੈ ਨਾ ਯਾਰ, ਇੱਥੇ ਆਇਆ। ਬਸ ਉਹੀ ਹੈ। ਫਿਰ ਉਹ ਕਰਨਾ ਸ਼ੁਰੂ ਕੀਤਾ ਧੀਰੇ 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 ਧੀਰੇ। ਫਿਰ ਮੈਂ ਸਾਲ ਇੱਕ ਤਾਂ ਵਨ ਡੇ ਟੂ ਡੇ ਕੀਤੇ, ਫਿਰ ਵਨ ਡੇ ਟੂ ਡੇ ਕਰਨੇ ਬੰਦ ਕਰਤੇ। ਮਤਲਬ ਹੁਣ ਤੱਕ ਅਗਰ ਮੈਂ ਤਿੰਨ ਸਾਲਾਂ 'ਚ ਦੇਖਾਂ ਤਾਂ ਮੈਂ ਪੈਂਤੀ ਸੀਰੀਅਲ ਕਰ ਚੁੱਕਿਆ, ਛੋਟੇ ਵੱਡੇ, ਜਿਨ੍ਹਾਂ ਚੋਂ ਪੰਜ ਜਾਂ ਛੇ ਦੇ ਵਿੱਚ ਮੇਰੀ ਕੰਟੀਨਿਊਟੀ ਰਹੀ ਹੈ। ਪੰਦਰਾਂ ਐਡ ਕਰ ਚੁੱਕਿਆ, ਤੇਰਾਂ ਵੈਬ ਸੀਰੀਜ਼ ਕਰ ਚੁੱਕਿਆ and if I am not wrong ਸੱਤ ਫਿਲਮਾਂ ਹੋ ਗਈਆਂ, ਜਿਹਦੇ ਚੋਂ ਤਿੰਨ ਅਨਰਿਲੀਜ਼ ਨੇ ਹੱਲੇ। ਪਿੱਛੇ ਸਾਬਰਮਤੀ ਰਿਪੋਰਟ ਜਿਹੜੀ ਆਈ, ਉਹਦੇ 'ਚ ਵੀ ਮੇਰਾ ਇੱਕ ਸੀਨ ਹੈ, this cameo is a small cameo ਉਹ ਹੈ। ਦੋ ਫਿਲਮਾਂ ਮਨੀਸ਼ ਮਦਾਨ ਨੇ ਹੁਣੇ ਆਪਣੇ ਅਬੋਹਰ ਦਾ ਹੀ ਹੈ, ਉਹਨੇ ਡਾਇਰੈਕਟ ਕੀਤੀਆਂ, ਉਹਨਾਂ ਦੋਨਾਂ 'ਚ ਮੈਂ ਲੀਡ ਕੀਤਾ ਐਜ਼ ਅ ਪ੍ਰੋਟੈਗਨਿਸਟ। ਉਹ ਫਿਲਮਾਂ ਹਾਲੇ ਅਨਰਿਲੀਜ਼ਡ ਹੈ, ਡਬਿੰਗ ਪੈਂਡਿੰਗ ਹੈ ਉਹਨਾਂ ਦੀ, ਪੋਸਟ ਪ੍ਰੋਡਕਸ਼ਨ 'ਚ ਹੈ। So this is all which I have done. ਹਾਂ ਬੇ ਕਿ ਜੌਬ ਛੱਡਣੀ ਪਈ, ਉਹੀ ਹੈ ਕਿ ਜੋ ਤੁਸੀਂ ਕਰਨਾ ਚਾਹੁੰਦੇ ਹੋ, ਤੁਹਾਨੂੰ ਉੱਥੇ ਹੀ ਫੋਕਸ ਕਰਨਾ ਪੈਂਦਾ। But yes, as Vikas Bhai has rightly said that please keep Taking dreams, you know, it is very important. Dream ਕਰੋਗੇ, ਮੈਨੀ ਉਹ ਮੈਨੀਫੈਸਟੇਸ਼ਨ ਨਹੀਂ ਹੈ ਜੋ ਆਪਾਂ ਸੋਚਦੇ ਹਾਂ। ਬਸ ਇੱਕ ਲਾਈਫ ਦਾ ਦੁੱਖ ਜ਼ਰੂਰ ਹੋਊਗਾ, ਕਿਉਂਕਿ ਜਦੋਂ ਮੈਂ ਸੋਚਦਾ ਹੁੰਦਾ ਸੀ, ਆਈ ਵਾਸ ਇੱਕ ਸੌ ਪੈਂਤੀ ਕੇਜੀ, ਇੱਕ ਇੱਕ ਕੁਇੰਟਲ ਪੈਂਤੀ ਕਿਲੋ ਦਾ ਹੁੰਦਾ ਸੀਗਾ। ਉਦੋਂ ਮੈਂ ਸੋਚਦਾ ਸੀ ਮੈਂ ਬੰਬੇ ਜਾਣਾ ਔਰ ਮੈਂ ਹਰ ਤਰ੍ਹਾਂ ਦਾ ਨਸ਼ਾ ਵੀ ਕਰ ਲੈਂਦਾ ਹੁੰਦਾ ਸੀਗਾ। ਉਦੋਂ ਸਿਰਫ ਇੱਕ ਮੇਰੀ ਮਦਰ ਸੀ ਜਿਹੜੀ ਕਹਿੰਦੀ ਸੀ, "ਤੂੰ ਬਣ ਜਾਏਗਾ ਹੀਰੋ।" ਬਾਕੀ ਸਾਰੇ ਹੱਸਦੇ ਹੁੰਦੇ ਸੀਗੇ। ਬਟ ਸੈਡਲੀ ਉਹਨੇ ਮੇਰਾ ਕੋਈ ਕੰਮ ਨਹੀਂ ਦੇਖਿਆ। She passed away before my first work got released. ਉਹ ਮੈਨੂੰ ਸਾਰੀ ਉਮਰ ਦਾ ਦੁੱਖ ਹੈ। ਬਾਕੀ ਮੈਨੂੰ ਲਾਈਫ 'ਚ ਕੋਈ ਦੁੱਖ ਨਹੀਂ, ਕੋਈ ਰਿਗਰੈਟ ਨਹੀਂ, ਕੋਈ ਕੁਝ ਨਹੀਂ ਹੈਗਾ। ਅੱਖਾਂ ਬੰਦ ਕਰ ਲਓ, ਜਿੱਥੇ ਜਾਣਾ ਚਾਹੁੰਦੇ ਹੋ ਚਲੇ ਜਾਓ, ਹੋ ਜਾਏਗਾ, because ਤੁਹਾਡਾ ਡੈਸਟੀਨੇਸ਼ਨ ਔਰ ਤੁਹਾਡੀ ਜਰਨੀ ਜਾਂ ਤੁਹਾਡਾ ਫੇਟ ਆਲਰੇਡੀ ਲਿਖਿਆ ਹੋਇਆ ਹੈ। ਤੁਸੀਂ ਸਿਰਫ ਡਰਦੇ ਆ, ਆਪਾਂ ਸਿਰਫ ਡਰਦੇ ਆ। ਅਗਰ ਮੈਨੂੰ ਪਤਾ ਹੁੰਦਾ ਕਿ ਐਨਐਸਡੀ ਦੇ ਵਿੱਚ ਤੁਹਾਨੂੰ ਪੈਸੇ ਮਿਲਦੇ ਆ ਪੜਨ ਦੇ, ਤਾਂ ਮੈਂ ਕਦੇ ਹੀ ਕਦੋਂ ਦਾ ਹੀ ਚਲਾ ਜਾਂਦਾ। ਮੈਨੂੰ ਪਤਾ ਨਹੀਂ ਸੀਗਾ। It's a knowledge gap basically. ਮੈਂ ਉਹੀ ਚਾਹੁੰਦਾ ਕਿ ਅਗਰ ਤੁਹਾਡੇ ਦਿਮਾਗ 'ਚ ਕੋਈ ਬੰਬੇ ਬਾਰੇ ਗਿਲਾ ਸ਼ਿਕਵਾ ਹੈ, ਕੁਝ ਹੈ, ਮੈਂ ਤਿੰਨ ਸਾਲ ਗੁਜ਼ਾਰ ਲਏ ਔਰ ਵਿਦਆਊਟ ਐਨੀ ਗੋਡਫਾਦਰ। ਹੁਣ ਮੈਨੂੰ ਪਤਾ ਹੈ ਕਿ ਕਿੱਦਾਂ ਕੀ ਹੋ ਸਕਦਾ, ਤੇ ਮੈਂ I can help you with those thing ਕਿ ਤੁਸੀਂ ਸ਼ਾਰਟ ਦੇ ਵਿੱਚ ਉਹ ਨਾ ਕਰੋ। ਵੈਸੇ ਤਾਂ ਪ- ਕਹਿੰਦੇ ਆ ਨਾ, ਮੱਛੀ ਪੱਥਰ ਚੱਟ ਕੇ ਹੀ ਵਾਪਸ ਆਉਂਦੀ ਹੈ, ਬਟ ਫਿਰ ਵੀ ਆਈ ਸਟਿਲ ਟਰਾਈ ਕਿ ਤੁਸੀਂ ਉਹਨਾਂ 'ਚ ਨਾ ਪਾਓ। ਇੱਥੋਂ ਇਹ ਫਰਾਡ ਹੈ, ਇਹਦੇ 'ਚ ਨਹੀਂ ਪੈਣਾ, ਇੱਥੋਂ ਬਚਣਾ ਹੈ, ਇੱਥੇ ਜਾਣਾ ਹੈ। These are do's and these are not do's. ਉਹ ਹੈ ਉਹ, with that I can help you. ਬਾਕੀ ਮੇਰੀ ਜਰਨੀ ਤਾਂ ਹਲੇ ਸਟਾਰਟ ਹੀ ਹੋਈ ਹੈ, ਮੇਰੀ ਚੱਲ ਹੀ ਰਹੀ ਹੈ। I am
ਅਗਲੇ ਅਗਲੇ ਪ੍ਰੋਡਕਟ ਕਿਹੜੇ ਆ ਰਹੇ ਤੁਹਾਡੇ ਜੀ ਕੋਈ?
As sir I have told you, ਮੈਂ ਤੁਹਾਨੂੰ ਦੱਸ ਰਿਹਾ, ਮੇਰੀ ਰੀਸੈਂਟਲੀ ਜਿਹੜੇ ਰਿਲੀਜ਼ ਹੋਏ ਹੈ, ਮੇਰੇ ਬਹੁਤ ਕੰਮ ਬਿਖਰਿਆ ਪਿਆ ਹੈ।
ਜਾਂ ਵੈਬ ਸੀਰੀਜ਼।
Netflix ਤੇ ਹੈ, Amazon Prime ਤੇ ਹੈ, ਮਿਨ Amazon Mini ਤੇ ਕਾਫੀ ਮੇਰਾ ਕੰਮ ਹੈ। Mini ਤੇ ਹੁਣੇ ਮੇਰੀ ਇੱਕ ਵੈਬ ਸੀਰੀਜ਼ ਆਈ ਸੀਗੀ ਇੰਡਸਟਰੀ, ਉਹਦੇ ਚ ਮੈਂ ਲੀਡ ਦਾ ਚਾਚਾ ਪਲੇ ਕੀਤਾ ਹੈ, ਅਹ ਇੱਕ ਕਾਮਿਕ ਨੈਗੇਟਿਵ ਕੈਰੈਕਟਰ। ਉਹਦੀ ਰੇਟਿੰਗ ਵੀ I M D B ਤੇ ਸਾਢੇ ਅੱਠ ਦੀ ਹੈ ਤੇ ਉਹਦਾ ਸੈਕਿੰਡ ਸੀਜ਼ਨ ਵੀ ਅਨਾਉਂਸ ਹੋ ਰਿਹਾ, ਉਹ ਹੁਣੇ ਆਈ ਹੈ। ਉਸੇ ਤੇ ਹੀ ਮੇਰੀ ਇਹ ਹੈਪੀ ਫੈਮਿਲੀ ਪਈ ਹੈ। ਅਲਟ ਬਾਲਾਜੀ ਤੇ ਤਿੰਨ ਤਿੰਨ ਵੈਬ ਸੀਰੀਜ਼ ਹੈ, ਤਿੰਨਾਂ 'ਚ ਮੈਂ ਲੀਡ ਆ, ਉਹ ਤੁਸੀਂ ਦੇਖ ਸਕਦੇ ਹੋ। ਅਪਾਰਟ ਫਰੋਮ that, ਮੇਰੀਆਂ ਤੇਰਾਂ ਵੈਬ ਸੀਰੀਜ਼ ਚੋਂ ਹਲੇ ਮੇਰੇ ਖਿਆਲ ਛੇ ਹੈ ਜਿਹੜੀਆਂ ਅਨਰਿਲੀਜ਼ ਨੇ, ਜਿਨ੍ਹਾਂ 'ਚ ਕੇ ਕੇ ਮੈਨਨ ਨਾਲ ਮੇਰੀ ਆਉਣ ਵਾਲੀ ਹੈ ਦਾ ਦਾ ਯੂਨਿਟੀ ਯੂਨਿਟੀ ਕਰਕੇ, ਉਹ ਆਉਣ ਵਾਲੀ ਹੈ ਮੇਰੀ। ਇੱਕ ਮੇਰੀ ਮੈਮਰ ਕਰਕੇ ਵੈਬ ਸੀਰੀਜ਼ ਜ਼ੀ ਫਾਈਵ ਵਾਸਤੇ, ਉਹ ਆਉਣ ਵਾਲੀ ਹੈ ਮੇਰੀ। ਹਲੇ ਬਹੁਤ ਸਾਰੀਆਂ ਹੈ ਜਿਹੜੀਆਂ ਹਲੇ ਪੈਂਡਿੰਗ ਪਈਆਂ, these are yet to release. ਤੇ ਤਿੰਨ ਫਿਲਮਾਂ ਮੇਰੀ ਯੈਟ ਟੂ ਰਿਲੀਜ਼ ਹੈ, ਉਹ ਆਉਣ ਵਾਲੀਆਂ। ਉਹਨਾਂ ਤਿੰਨਾਂ ਦੇ ਵਿੱਚ ਮੈਂ ਦੋਵਾਂ 'ਚ ਪ੍ਰੋਟੈਗਨਿਸਟ ਹਾਂ, ਇੱਕ ਦੇ ਵਿੱਚ ਐਂਟਾਗੋਨਿਸਟ ਹਾਂ, ਯਾਨੀ ਵਿਲਨ ਹਾਂ। ਤੋ ਉਹ ਪੈਂਡਿੰਗ ਪਿਆ। ਐਡ ਸ਼ੂਟ ਪੰਦਰਾਂ ਉਹ ਤਾਂ ਰਿਲੀਜ਼ ਹੋ ਜਾਂਦੇ ਹੋ ਜਾਂਦੇ। ਤਿੰਨ ਕੇ ਐਡ ਸ਼ੂਟ ਮੇਰੇ ਇਹੋ ਜਿਹੇ ਜਿਹੜੇ ਹਲੇ ਰਿਲੀਜ਼ ਹੋਣ ਵਾਲੇ ਕਰ ਚੁੱਕਿਆ ਮੈਂ। ਬਾਕੀ ਅਨੁਪਮਾ ਮੇਰਾ ਹੱਲੇ ਵੀ ਚੱਲ ਰਿਹਾ, ਔਨ ਐਂਡ ਆਫ ਕੰਟੀਨਿਊਟੀ ਹੈ, ਉਹ ਚੱਲ ਰਿਹਾ। ਗੁੰਮ ਹੈ ਕਿਸੀ ਕੇ ਪਿਆਰ ਮੇਂ ਮੇਰਾ ਔਨ ਐਂਡ ਆਫ ਕੰਟੀਨਿਊਟੀ ਚੱਲ ਰਿਹਾ। ਔਰ ਇੱਕ ਮੇਰੇ ਸੀਰੀਅਲ ਵਾਸਤੇ ਹੱਲੇ ਗੱਲ ਚੱਲ ਰਹੀ ਹੈ, ਥੋੜੇ ਫਾਈਨਾਂਸਿਸ ਦੇ ਵਿੱਚ ਡਿਫਰੈਂਸ ਆ ਰਿਹਾ। ਅਗਰ ਉਹ ਸੈਟਲ ਹੋ ਗਏ ਤਾਂ you will soon be seeing me on Colors T V with a continuity character.
ਤੋ ਇਹ ਹੈ ਸਰ, ਬਾਕੀ ਕੋਈ ਐਡਾ ਮੇਰੇ ਬਾਰੇ ਮੈਂ ਜ਼ਿਆਦਾ ਬੋਲ ਕੇ ਕੋਈ ਪਤਾ ਹੀ ਨਹੀਂ, ਬਾਕੀ ਸਾਰਿਆਂ ਨੂੰ ਪਤਾ, ਕਿਉਂਕਿ ਸਾਰੇ ਸੀਨੀਅਰ ਹੈ ਮੇਰੇ ਜਾਂ ਮੇਰੇ ਨਾਲ ਕੰਮ ਕਰਨ ਵਾਲੇ ਜੂਨੀਅਰ ਇੱਕ ਅੱਧੇ ਉਹ ਵੀ ਬੈਠੇ ਨੇ, ਹਨਾ। Even Pooja is my senior and ਪੂਜਾ ਨਾਲ ਮੈਂ ਇੰਨਾ ਕੰਮ ਕੀਤਾ ਨਾ, and let me tell you, ਇਹਨੂੰ ਵੇਖ ਕੇ ਨੈਚੁਰਲ ਐਕਟਿੰਗ ਕਰਨੀ ਮੈਂ ਸਿੱਖੀ ਪੂਜਾ ਨੂੰ ਵੇਖ ਕੇ, ਕਿ ਛੋਟੇ ਪੈਕੇਜ ਦੇ ਵਿੱਚ ਵੀ ਤੁਸੀਂ ਧਮਾਕਾ ਕਿੱਦਾਂ ਕਰ ਸਕਦੇ ਹੋ। ਐਂਡ ਮੇਰੇ ਖਿਆਲ ਮੈਂ mostly she was protagonist, I was antagonist in that play. <laughs> In every play, in one play she has played my daughter ਔਰ ਅਗਲੇ ਪਲੇ ਦੇ ਵਿੱਚ ਮੈਂ ਗੁੰਡਾ and she is heroine and she eventually kills me. ਔਰ ਉਹ ਪਲੇ ਦਾ ਵੀ ਸਾਡਾ ਰਿਕਾਰਡ ਹੀ ਬਣ ਗਿਆ ਸੀ, ਹਨਾ। ਮਤਲਬ ਆਫਟਰ twenty-eight ਇਅਰਸ ਅਬੋਹਰ ਦੇ ਵਿੱਚ ਕੋਈ ਪਲੇ ਫਰਸਟ ਆਇਆ ਸੀਗਾ youth festival ਸੇ, and we were lucky that we both were part of that. तो ये है सर, बाकी कुछ ऐसा लंबा चौड़ा नहीं। If you want to ask anything, you have any query, anything, you can, you are welcome.
Auditions ਬਾਰੇ ਕੁਛ ਨਾ।
ਮੈਂ ਦੱਸਣਾ ਸਰ, ਦੇਖੋ, ਆਡੀਸ਼ਨ ਇੱਕ ਅੱਛਾ ਡਾਇਰੈਕਟਰ ਜੋ ਹੋਏਗਾ ਨਾ, ਉਹ ਤੁਹਾਡਾ ਹਮੇਸ਼ਾ ਲਏਗਾ। ਸੀ, ਆਡੀਸ਼ਨ ਦੀ ਗੇਮ ਇਸ ਤਰ੍ਹਾਂ ਚੱਲਦੀ ਹੈ ਕਿ ਆਡੀਸ਼ਨ ਡਾਇਰੈਕਟਰ ਜਿਹੜਾ ਹੁੰਦਾ, ਸਭ ਤੋਂ ਪਹਿਲਾਂ ਲੁੱਕ ਦੇਖਦਾ ਤੁਹਾਡਾ ਕਿ ਤੁਸੀਂ ਉਸ ਲੁੱਕ 'ਚ ਫਿੱਟ ਬੈਠ ਰਹੇ ਹੋ ਕਿ ਨਹੀਂ ਬੈਠ ਰਹੇ। ਲਾਈਕ ਤੁਸੀਂ ਫਿਲਮ ਆ ਜਿਹੜੀ ਮੇਰੀ ਲਾਸਟ ਦੇਖੀ ਹੋਏਗੀ, ਅਹ ਜੈ ਜੈਦੀਪ ਅਹਿਲਾਵਤ ਵਾਲੀ, ਠੀਕ ਹੈ, ਉਹ ਐਨ ਐਕਸ਼ਨ ਹੀਰੋ, ਉਹਦੇ ਵਿੱਚ ਜੈਦੀਪ ਅਹਿਲਾਵਤ ਤਾਂ ਫਿੱਟ ਬੈਠਾ ਕਿਉਂਕਿ ਉਹਨਾਂ ਨੂੰ ਹਰਿਆਣਵੀ ਬੰਦਾ ਚਾਹੀਦਾ ਸੀਗਾ ਔਰ ਉਹੋ ਜਿਹਾ ਪਹਿਲਵਾਨ ਟਾਈਪ ਜਾਟ ਬੁੱਧੀ ਚਾਹੀਦਾ ਸੀਗਾ। ਉਹ ਜਾਟ ਹੈ, ਪਹਿਲਵਾਨ ਵੀ ਰਿਹਾ ਹੈ ਔਰ ਉਹ ਹਰਿਆਣਵੀ ਵੀ ਹੈ। ਉਹਨੇ ਹੋ ਗਿਆ ਖਤਮ ਕੰਮ। ਉਸ ਤੋਂ ਬਾਅਦ ਉਹਦਾ ਆਡੀਸ਼ਨ ਉਹਨੇ ਲਿਆ ਨਹੀਂ ਲਿਆ, that is a different thing. ਉਹਨੂੰ ਜੈਦੀਪ ਅਹਿਲਾਵਤ ਨੂੰ ਐਫਰਟ ਨਹੀਂ ਕਰਨੇ ਪਏ ਉਹ ਰੋਲ ਕੱਢਣ ਵਾਸਤੇ। ਲਾਈਕ ਦਾ ਵੇ ਜੋ ਮੈਨੂੰ ਮੂਛੋਂ ਤੋਂ ਨੱਥੂ ਲਾਲ ਜੈਸੀ ਮਿਲੀ, ਕਿਉਂ ਮਿਲੀ? ਕਿਉਂਕਿ ਮੈਂ ਉਹਦਾ ਮੁੱਛਾਂ ਜਿਹਾ ਰੱਖਿਆ ਸੀਗਾ, ਹੱਟਾ ਕੱਟਾ ਸੀਗਾ, ਦਰਬਾਨ ਲੱਗਦਾ ਸੀਗਾ ਔਰ ਰਾਜਸਥਾਨੀ ਐਕਸੈਂਟ ਅੱਛਾ ਸੀਗਾ, because ਮੈਂ ਬਾਗੜੀ ਫੈਮਿਲੀ ਤੋਂ ਬਿਲੋਂਗ ਕਰਦਾ ਨਾ। ਸੋ ਉਹ ਉਹਨਾਂ ਨੂੰ ਬੜਾ ਪੱਕਿਆ ਪਕਾਇਆ ਮਿਲ ਗਿਆ, ਸੋ that helps, ਹਨਾ। ਤੁਹਾਡਾ ਐਕਸੈਂਟ ਚੈੱਕ ਕਰਨ ਵਾਸਤੇ, ਤੁਹਾਡੀ ਡਾਇਲੌਗ ਡਿਲੀਵਰੀ ਚਾਹੀਏ ਚੈੱਕ ਕਰਨ ਵਾਸਤੇ, ਯੈਸ, ਤੁਹਾਨੂੰ ਦੇਣੇ ਪੈਣਗੇ। ਮੋਸਟਲੀ ਜਦੋਂ ਤੁਸੀਂ ਗਰੋਇੰਗ ਪੀਰੀਅਡ 'ਚ ਹੋ, ਛੋਟੇ ਰੋਲ ਕਰ ਰਹੇ ਹੋ, ਇੱਕ ਅਸੀਂ ਕਹਿੰਦੇ ਹਾਂ ਟੈਰੀਟਰੀ ਕੈਰੈਕਟਰ ਕਿਹਾ ਜਾਂਦਾ ਹੈ ਮੁੰਬਈ 'ਚ, ਜਿਹੜਾ ਕਿ ਆਂਦਾ ਹੈ, ਚਿੱਠੀ ਫੜਾ ਕੇ ਚਲਾ ਜਾਂਦਾ ਹੈ। ਵਕੀਲ ਹੈ, ਇੱਕ ਸੀਨ, ਦੋ ਸੀਨ, ਜਿੱਦਾਂ ਮੇਰੇ ਇੱਕ ਦੋ ਫਿਲਮਾਂ 'ਚ ਟੈਰੀਟਰੀ ਕੈਰੈਕਟਰ। ਸੈਕੰਡਰੀ ਹੋ ਗਿਆ, ਹੀਰੋ ਤੇ ਹੀਰੋਇਨ ਨੂੰ ਛੱਡ ਕੇ ਬਾਕੀ important characters are secondary characters. Primary, secondary ਤੱਕ ਤੁਹਾਨੂੰ ਆਡੀਸ਼ਨ ਦੇਣੇ ਪੈਣਗੇ ਔਰ ਅਗਰ ਕੋਈ ਡਾਇਰੈਕਟਰ ਅੱਛਾ ਹੈ, ਉਹ ਪ੍ਰਾਇਮਰੀ ਦੇ ਵੀ ਲਊਗਾ ਆਡੀਸ਼ਨ। ਬਟ ਹਾਂ, ਟਾਈਮ ਦੇ ਨਾਲ ਜਿੱਦਾਂ ਤੁਸੀਂ ਗਰੋ ਕਰਦੇ ਹੋ, ਤੁਹਾਨੂੰ ਇਹ ਪਤਾ ਲੱਗ ਜਾਂਦਾ ਕਿ ਕੈਮਰਾ ਲੁੱਕ ਕਿੱਥੇ ਹੈ, ਕਿ ਆ ਇੱਕ ਕੈਰੈਕਟਰ ਇੱਥੇ ਖੜਾ, ਇੱਕ ਇੱਥੇ ਖੜਾ, ਇੱਕ ਇੱਥੇ ਖੜਾ, ਕਿਉਂਕਿ ਕੈਮਰਾ ਐਕਟਿੰਗ ਦੇ ਵਿੱਚ you can't look in the camera. Audition ਦੇ ਵਿੱਚ ਤੁਸੀਂ ਕੈਮਰਾ 'ਚ ਦੇਖ ਕੇ ਬੋਲਣਾ ਹੈ ਜਾਂ ਸਾਈਡ 'ਚ ਦੇਖ ਕੇ ਬੋਲਣਾ ਹੈ। ਉਹ ਡਿਫਰੈਂਸ ਹੈ। ਅਗਰ ਕੈਮਰਾ ਐਕਟਿੰਗ 'ਚ ਤੁਸੀਂ ਕੈਮਰਾ 'ਚ ਦੇਖ ਕੇ ਤਾਂ ਉਹ ਰੀਸ਼ੂਟ ਹੋਏਗਾ, ਰੀਟੇਕ ਹੋਏਗਾ।
ਕੈਮਰਾ 'ਚ। ਹਾਂ, ਆਡੀਸ਼ਨ 'ਚ ਤੁਹਾਨੂੰ ਪਤਾ ਲੱਗ ਜਾਂਦਾ ਪੌਜ਼ ਕਿੰਨਾ ਦੇਣਾ ਹੈ, ਕਿੱਦਾਂ ਦੇਣਾ ਹੈ। ਆਪਾਂ ਨੂੰ ਕੀ ਹੁੰਦਾ ਕਿ ਆਡੀਸ਼ਨ ਜਨਰਲੀ ਇਮੈਚੁਰ ਬੰਦਾ ਹੁੰਦਾ ਨਾ, ਇੱਕ ਥਾਂ ਤੇ ਖੜਾ ਖੜਾ ਬਣਾਉਂਦਾ, ਸਿਰਫ ਖੜਾ ਹੋ ਕੇ ਡਾਇਲੋਗ ਬੋਲ ਦਿੰਦਾ ਜੋ ਉਹਨੂੰ ਲਿਖ ਕੇ ਆਇਆ ਹੈ। But for audition you need to understand, by the time you will attain your maturity, ਤੁਹਾਨੂੰ ਪਤਾ ਲੱਗੇਗਾ ਕਿ ਯਾਰ ਇੰਨਾ ਏਰੀਆ ਆ ਰਿਹਾ ਹੈ ਕੈਮਰੇ 'ਚ, ਮੈਂ ਇਹਨੂੰ ਯੂਟਿਲਾਈਜ਼ ਕਰਾਂ। And what director exactly wants is ਕਿ ਆਪਣੀ ਬਾਡੀ ਨੂੰ ਤੁਸੀਂ ਕਿੱਦਾਂ ਕਰ ਰਹੇ ਹੋ। ਤੁਸੀਂ ਸਿਰਫ ਡਾਇਲੌਗ ਡਿਲੀਵਰ ਨਹੀਂ ਕਰਨਾ, ਬਾਡੀ ਜਿਹਦਾ ਮਾਸਟਰ ਸੀਗਾ ਇਰਫਾਨ, ਬਾਡੀ ਨੂੰ ਤੁਸੀਂ ਕਿੱਦਾਂ ਚਲਾ ਰਹੇ ਹੋ ਨਾਲ ਨਾਲ, ਕਿ ਤੁਹਾਡੀ ਬਾਡੀ ਮੂਵ ਕਿੱਦਾਂ ਕਰ ਰਹੀ ਹੈ, ਤੁਹਾਡੀ ਬਾਡੀ 'ਚ ਉਹ ਥਰਸਟ ਆ ਰਿਹਾ, ਉਹ ਮੂਵਮੈਂਟ ਆ ਰਹੀ ਹੈ ਜਿਹੜੀ ਇਸ ਡਾਇਲੌਗ 'ਚ ਰਿਕੁਆਇਰਡ ਹੈ ਜਾਂ ਨਹੀਂ। That also you have to keep in mind. ਫਿਰ ਕ੍ਰੈਕ ਹੁੰਦੇ ਜਾਂਦੇ ਆਡੀਸ਼ਨਸ, ਇਹ ਚੱਕਰ ਹੈ। ਔਰ ਜਿੰਨਾ ਨੈਚੁਰਲ ਰਹਿ ਸਕੋ, ਹਨਾ, ਆਪਾਂ ਕਿਉਂਕਿ ਥੀਏਟਰ ਅਲੱਗ ਛੱਡਣਾ ਹੈ। ਥੀਏਟਰ 'ਚ ਆਈ ਟੋਲਡ you, ਕੱਲ ਪਰਸੋਂ ਵੀ ਅਸੀਂ ਡਿਸਕਸ ਕਰ ਰਹੇ ਸੀ ਕਿ ਥੀਏਟਰ 'ਚ ਆਪਾਂ ਨੂੰ ਰਾਜ਼ ਦੀ ਗੱਲ ਵੀ ਉੱਚੀ ਆਵਾਜ਼ 'ਚ ਕਰਨੀ ਪੈਂਦੀ ਹੈ। तुझे पता है इसने ऐसा क्यों कहा? ਉਹ ਸਿੰਬਲ ਦਿੰਦੇ ਕਿ ਅਸੀਂ ਉਹ ਕਰ ਰਹੇ ਹਾਂ, ਲੇਕਿਨ ਲਾਸਟ ਬੰਦੇ ਤੱਕ ਜਾਂਦੀ ਹੈ। ਔਰ ਉੱਥੇ ਧਮਕਾਉਣ ਵਾਲੀ ਗੱਲ ਵੀ ਤੁਸੀਂ ਆਖੋਗੇ, ਓਏ ਕਿਆ ਸਮਝ ਰਹੇ ਹੋ, ਬੈਠ ਇਧਰ, ਇਹ ਕੈਮਰਾ ਐਕਟਿੰਗ ਆ ਜਾਂਦੀ। ਮਤਲਬ ਉਹਦੇ ਕੈਮਰੇ 'ਚ ਧਮਕਾ ਵੀ ਤੁਸੀਂ ਆਰਾਮ ਨਾਲ ਰਹੇ ਹੋ, ਥੀਏਟਰ 'ਚ ਰਾਜ਼ ਦੀ ਗੱਲ ਤੁਹਾਨੂੰ ਲਾਊਡਲੀ ਕਰਨੀ ਪੈਂਦੀ ਔਰ ਤੁਹਾਡੇ ਐਕਸਪ੍ਰੈਸ਼ਨ ਵੀ, ਤੁਸੀਂ ਅੱਖਾਂ ਵੀ ਜ਼ਿਆਦਾ ਖੋਲ੍ਹਣੀਆਂ ਸ਼ੁਰੂ ਕਰ ਦਿੰਦੇ ਹੋ, ਸੋ that last ਵਾਲੇ ਬੰਦੇ ਨੂੰ ਪਤਾ ਲੱਗੇ ਡਰਿਆ ਹੈ, ਗੁੱਸੇ 'ਚ ਹੈ, ਕਿਸ ਤਰ੍ਹਾਂ। ਉੱਥੇ ਜਿੰਨਾ ਨੈਚੁਰਲ ਰਹਿ ਸਕੋਗੇ ਉਨਾ ਹੀ, ਜਿੰਨਾ ਤੁਹਾਡਾ ਫੇਸ ਹਿਲਣਾ ਚਾਹੀਦਾ ਉਨਾ ਹੀ ਹਿਲਣਾ ਚਾਹੀਦਾ। That is what camera acting is. ਤੇ ਇਹੀ ਸਭ ਆਡੀਸ਼ਨ 'ਚ ਕਰਨਾ ਪੈਂਦਾ। ਆਡੀਸ਼ਨ ਜਿੰਨਾ ਤੁਸੀਂ ਨੈਚੁਰਲ ਰੱਖੋਗੇ, ਉਨੀ ਜਲਦੀ ਕ੍ਰੈਕ ਹੋਏਗਾ। ਸਭ ਤੋਂ ਪਹਿਲੇ ਜੋ ਵੀ ਤੁਹਾਡੇ ਕੋਲ ਸਕ੍ਰਿਪਟ ਹੈ, ਉਹਨੂੰ ਸਮਝੋ ਕਿ ਉਹ ਕੈਰੈਕਟਰ ਕੀ ਕਰ ਰਿਹਾ ਹੈ ਇਸ ਇਹਦੇ ਵਿੱਚ, ਸਾਹਮਣੇ ਵਾਲਾ ਕੈਰੈਕਟਰ ਕੀ ਕਰ ਰਿਹਾ, ਤੇ ਜਿਹੜਾ ਤੁਸੀਂ ਪੋਰਟਰੇ ਕਰਨਾ ਉਹ ਕੈਰੈਕਟਰ ਕਰ ਕੀ ਰਿਹਾ ਹੈ, ਉਹਦੀ ਮਾਨਸਿਕ ਸਥਿਤੀ ਕੀ ਹੈ, ਉਹਦੇ ਅਕੋਰਡਿੰਗ ਫਿਰ ਤੁਸੀਂ ਆਪਣਾ ਆਡੀਸ਼ਨ ਬਣਾਓ, it will crack. ਅਗਰ ਤੁਹਾਡੀ ਬਾਡੀ ਉਹਦੇ ਨਾਲ ਜਾ ਰਹੀ ਹੈ ਨੈਚੁਰਲੀ। ਅਗਰ ਮੈਨੂੰ ਕੋਈ ਦੇਵੇ ਕਿ ਪਿੰਡ ਦੇ ਤੇ ਕਮਜ਼ੋਰ ਬੰਦੇ ਦਾ ਜਾਂ ਡਰਨ ਵਾਲੇ ਬੰਦੇ ਦਾ, ਮੇਰਾ ਲੁੱਕ ਨਹੀਂ ਜਾਏਗਾ, ਹਨਾ? ਮੇਰਾ ਦਬੰਗ ਸਰਪੰਚ, ਇਹ ਉਹ, ਹਨਾ, ਜਾਂ ਰਾਇਲ ਰੋਇਲ ਜਾਂ ਵੱਡਾ ਆਫੀਸਰ, ਇਸ ਤਰ੍ਹਾਂ ਦਾ ਚਲੇ ਜਾਏਗਾ, ਤਾਂ ਉਹ ਅੱਸੀ ਪਰਸੈਂਟ ਉਹਦੇ 'ਚ ਆ ਗਿਆ। ਉਹਦੇ ਨਾਲ ਦੇ ਜਾਂ ਫਾਦਰ ਚਾਚੇ ਦੇ ਜਾਂ ਵਿਲਨ ਚਾਚੇ ਦੇ, ਫੁੱਫੜ ਦੇ, ਇਸ ਤਰ੍ਹਾਂ ਦੇ ਮੇਰੇ ਕੋਲ ਆਉਂਦੇ, ਮੈਂ ਈਜ਼ੀਲੀ ਕਰੈਕ ਕਰ ਜਾਂਦਾ।
वैसे तो मैं जो भी बोलूंगी छोटा मुंह बड़ी बात होगी, पर ये है कि मतलब जो भी आज यहाँ पर सब हम इकट्ठा हुए हैं, इसका सारा श्रेय जो है वो भूपिंदर सर, विकास सर और प्रदीप, इनको जाता है कि मुझे बहुत ज्यादा अच्छा लग रहा है खुद को कि मैं तो बिल्कुल ही, जैसे कहते हैं ना, वो पिंजरे में बंद हूँ इन दिनों में, अपने काम के साथ ही चिपकी रहती हूँ। बट अब वो पुराने दिन एकदम से, वही डी ए वी का स्टेज, सब चीजें सामने एकदम से फ्लैशबैक में घूम गई हैं। तो ये सब के लिए thank you. और जो प्रदीप के साथ वाकई जो टाइम बिताया हम सब ने, सीखने को बहुत कुछ मिला। He was so passionate about theatre, तो वही पैशन जो है, वही जो ड्रीम्स कम ट्रू इसीलिए हुए हैं कि he got it manifested, क्योंकि लगातार लगातार उसने उसके बारे में सोचा। तो कहते हैं ना, एक वो शाहरुख खान का डायलॉग, अगर आप किसी चीज को शिद्दत से चाहो तो कायनात मिलाने में लगती है, वही प्रदीप के साथ हुआ है। और I wish कि हम सब में जो जो अपना, जैसे सर ने भी बोला, जो जो अपना अपना ड्रीम लेके चला है वो वैसे वैसे ही आगे बढ़ता चला जाए। और मुझे कि ध्यान है कि आ, मैं बहुत अम, छोटी थी जब, मतलब अभी मैं I was just of thirteen जब मैं कॉलेज में एंट्री ले गई थी, तो मुझे शुरू शुरू में भैया लोग ये कहते थे, छोटे बच्चों को भी कॉलेज में आने दिया जाता है, तब ये बोला जाता था। बट वो जो टाइम था, that was so golden period, एक गोल्डन इरा थी हमारी। और I wish कि जो आज के बच्चे हैं, आज के कलाकार हैं, वो वैसा ही कुछ पैशन लेके जो है और आगे बढ़े। तो और हम भी सीखेंगे प्रदीप से। इसी तरह से जब मिलते रहेंगे तो कुछ ना कुछ नया एक्सपीरियंस लेते हैं एक दूसरे से। तो और बाकी भूपिंदर भैया, विकास भैया, ये सब, गुरजंट भैया, ये सब लोग तो हमें सिखाने के लिए हमेशा तैयार ही रहते हैं साथ में। और गुरुराज सर का तो हाथ जो है वो हमारे ऊपर हमेशा है और भगवान इनको बहुत लंबी उम्र दे and we wish for Pradeep कि वो बुलंदियों को छुए।
ਹਾਂਜੀ, ਅਹ ਅੱਜ ਅਬੋਹਰ ਦੇ ਆਰਟਿਸਟਾਂ ਦੀ ਇੱਕ ਗੈਦਰਿੰਗ ਹੋਈ ਹੈ ਮੇਰੇ ਅਜ਼ੀਜ਼ ਪ੍ਰਦੀਪ ਸੋਨੀ ਦੇ ਸਨਮਾਨ ਦੇ ਵਿੱਚ, ਕਿਉਂਕਿ ਸਾਡੀ ਸ਼ਾਨ, ਸਾਡੀ ਸ਼ੌਕਤ ਅਬੋਹਰ ਦੀ ਖੁਸ਼ਬੂ ਨੂੰ ਕਿੰਨੀ ਦੂਰ ਤੱਕ ਲੈ ਗਈ ਹੈ। ਮੈਨੂੰ ਬੜਾ ਪ੍ਰਾਊਡ ਹੈ ਵੀ ਐਡੇ ਟੈਲੈਂਟਡ ਬੱਚੇ, ਐਡੇ ਟੈਲੈਂਟਡ ਆਰਟਿਸਟ, ਜਿਨ੍ਹਾਂ ਦੇ ਮੇਰਾ ਬਹੁਤ ਪੁਰਾਣਾ ਇਕੱਤੀ ਇਕੱਤੀ ਬੱਤੀ ਬੱਤੀ ਸਾਲ ਦਾ ਮੇਰੀ ਜਿਹੜੀ ਹੈ ਜੌਬ ਦਾ ਸਟਾਰਟ ਸੀ, ਔਰ ਇਹ ਮੇਰੇ ਈਵਨ ਵਿਕਾਸ ਵੀ ਆ, ਸਾਰੇ ਜਿੰਨੇ ਬੈਠੇ ਆ, ਕਾਫੀ ਮੇਰੇ ਹੱਥਾਂ ਦੇ ਵਿੱਚ ਇਹਨਾਂ ਨੇ ਬੜੀਆਂ ਬੜੀਆਂ ਤਰੱਕੀਆਂ ਕੀਤੀਆਂ। ਮੈਂ ਇਹਨਾਂ ਨੂੰ ਭਾਵੇਂ ਕੋਈ ਡਾਇਰੈਕਟ ਨਹੀਂ ਕਰ ਸਕਿਆ, ਪਰ ਇਹ ਇੱਕ ਸਾਨੂੰ ਇੱਕ ਦੂਜੇ ਤੋਂ ਗੁੱਡ ਵਾਈਬਸ ਆਉਂਦੀਆਂ ਸੀ ਔਰ ਇਹਨਾਂ ਨੂੰ ਬੜਾ ਖੁੱਲ੍ਹਾ ਖੇਡਣ ਦਿੱਤਾ ਗਿਆ, ਕਿਉਂਕਿ ਨਾਟਕ ਮੇਰੇ ਕੋਲੇ ਸੀ। ਔਰ ਯਕੀਨ ਮੰਨਿਓ ਵੀ ਇਸ ਗੱਲ ਨੂੰ ਤਸਦੀਕ ਕਰਨਗੇ ਪ੍ਰਦੀਪ ਕਿ ਉਸ ਵੇਲੇ ਪੰਜ ਹਜ਼ਾਰ ਰੁਪਇਆ ਕਿਸੇ ਡਾਇਰੈਕਟਰ ਨੂੰ ਦਿੱਤਾ ਗਿਆ ਇੱਥੇ, ਔਰ ਅੱਜ ਦੇ ਲੱਖ ਰੁਪਏ ਵਰਗਾ। ਡਾਇਰੈਕਟਰ ਇੱਕ ਲੱਖ ਰੁਪਇਆ ਲੱਗਿਆ, ਬਾਕੀ ਸਾਰੇ ਦਾ ਸਾਰਾ ਕਾਲਜ ਦਾ ਖਰਚਾ ਹੋਇਆ। ਉਹ ਜਿਵੇਂ ਕਹਿੰਦੇ ਸੀ ਨਾ, ਇਹਨੇ ਪੱਚੀ ਪੱਚੀ ਰੁਪਏ ਪਤਾ ਨਹੀਂ ਕਿੰਨੇ ਕੁ ਮਟਕੇ ਭੰਨਤੇ ਉੱਤੇ, ਜਿਹੜੀ ਕਾਲਜ ਇਤਰਾਜ਼ ਹੋਈ, ਯਾਰ ਇੰਨੇ ਇਤਨੇ ਮਟਕੇ ਤੋੜ ਰਹੇ ਯਾਰ, ਇਹ ਕੁਰਸੀਆਂ ਤੋੜਤੀਆਂ, ਬਹੁਤ ਜ਼ਿਆਦਾ ਅਗਰੈਸਿਵ ਸੀ।
ਕੁਰਸੀਆਂ ਤੋੜ ਦੇ, ਕੁਰਸੀਆਂ ਤੋੜ ਦੇ।
ਚਹਿਲ ਸਾਹਿਬ ਚਲੇ ਗਏ, ਪ੍ਰਮਾਤਮਾ ਸੁਖਜਿੰਦਰ ਜੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਪਰ ਉਹਨਾਂ ਨੇ ਥੀਏਟਰ ਦੇ ਵਿੱਚ ਕ੍ਰਾਂਤੀ ਲੈ ਕੇ ਆਂਦੀ। ਡੀਏਵੀ ਕਾਲਜ ਦਾ ਜੋ ਜਮੂਦ ਸੀ ਪ੍ਰਾਈਜ਼ ਨਾ ਜਿੱਤਣ ਦਾ, ਉਹਨੇ ਤੋੜਿਆ ਸੀ ਆ ਕੇ, ਔਰ ਇਹਨਾਂ ਆਰਟਿਸਟਾਂ ਦੀ ਬਦੌਲਤ। ਉਹ ਮੇਰੀ ਬੱਚੀ ਛੋਟੀਆਂ ਭੈਣਾਂ ਵਰਗੀ ਹੈ, ਪੂਜਾ ਬੈਠੀ ਹੈ, ਇਹਨਾਂ ਨੇ ਇਸ ਕਾਲਜ ਨੂੰ ਬਹੁਤ ਉੱਚੀ ਬੁਲੰਦੀਆਂ ਤੇ ਲੈ ਗਏ। ਮੈਂ ਤਾਂ ਕਹਿੰਦਾ ਵੀ ਮੈਂ ਇੰਨਾ ਲੱਕੀ ਹਾਂ ਕਿ ਮੈਂ ਆਪਣੇ ਆਪ ਨੂੰ ਐਂ ਲੱਗਦਾ ਵੀ ਮੇਰੀ ਖੁਸ਼ਬੂ ਕਿੰਨੀ ਦੂਰ ਦੂਰ ਤੱਕ ਜਾ ਰਹੀ ਹੈ। ਇਸ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵਾਰ-ਵਾਰ ਕਹਿ ਰਿਹਾ ਕਿ ਪ੍ਰਦੀਪ ਵਰਗੇ ਆਰਟਿਸਟਾਂ ਦੇ ਉੱਤੇ, ਵਿਕਾਸ ਵਰਗੇ ਆਰਟਿਸਟਾਂ ਦੇ, ਪੂਜਾ ਵਰਗੇ ਆਰਟਿਸਟਾਂ ਦੇ ਉੱਤੇ, ਸਾਰੇ ਜਿੰਨੇ ਬਸ ਜਿੰਨੇ ਟੈਲੈਂਟਡ ਇਧਰ ਅੱਲਾ ਬੈਠਾ, ਇਹ ਇਹ ਸਾਡੇ ਉਹ ਬੱਚੇ, ਸਾਡੇ ਹੀਰੇ ਆ ਜਿਨ੍ਹਾਂ ਨੇ ਡੀਏਵੀ ਅਬੋਹਰ ਦੀ ਅਬੋਹਰ ਦੀ ਸ਼ਾਨ ਨੂੰ ਕਿੰਨੀ ਦੂਰ ਤੱਕ ਲੈ ਗਏ। ਮੇਰੀਆਂ ਫਿਰ ਸ਼ੁਭ ਕਾਮਨਾਵਾਂ ਕਿ ਪ੍ਰਦੀਪ, ਸਾਡੇ ਸਾਰੇ ਆਰਟਿਸਟ ਆਪਦੀ ਜ਼ਿੰਦਗੀ ਦਾ ਜੋ ਖਾਬ ਦੇਖਿਆ ਉਹ ਇਹਨਾਂ ਨੂੰ ਮਿਲੇ। ਔਰ ਮੈਂ ਛੋਟੀ ਜਿਹੀ ਗੱਲ ਹੋਰ ਦੇਵਾਂ, ਮੇਰਾ ਬੇਟਾ ਵੈਨਕੂਵਰ ਤੋਂ ਆਇਆ ਹੈ ਇਕੱਤੀ ਤਰੀਕ ਦਾ, ਇੱਕ ਰਾਤ ਦੀ ਹੋ ਗਈ, ਉਹਨੇ ਬੰਬੇ ਐਕਟਰਸ ਟਰੁੱਥ ਕੋ ਜੁਆਇਨ ਕਰਨਾ ਸੀ। ਮੈਂ ਲਗਾਤਾਰ ਇਹ ਸੰਪਰਕ ਸੀ, ਅੰਜਮ ਨਾਲ ਵੀ ਗੱਲ ਹੋਈ ਔਰ ਉਹਨੇ ਉੱਥੇ ਕੋਰਸ ਕੀਤਾ, ਸੌਰਵ ਸਚਦੇਵਾ ਦਾ ਸ਼ੁਰੂ ਕੀਤਾ, ਟੂ ਮੰਥਸ ਐਕਟਿੰਗ ਕੋਰਸ। ਸਿੱਧਾ ਉਹ ਬੰਬੇ ਚਲਾ ਗਿਆ ਦਿੱਲੀੋਂ। ਮੈਨੂੰ ਆਂਹਦਾ ਮੈਂ ਤੁਹਾਡੇ ਕੋਲ ਨਹੀਂ ਆ ਸਕਦਾ, ਚਾਰ ਤੋਂ ਸ਼ੁਰੂ ਹੈ, ਐਸ ਚਾਰ ਨਵੰਬਰ ਤੋਂ। ਔਰ ਇਹਨਾਂ ਦੀ ਮੈਂ ਕਹਿ ਰਿਹਾ ਕਿੰਨੇ ਹੈਲਪਫੁਲ ਹੈ, ਇਹਨਾਂ ਦੀ ਹੈਲਪ ਦੇ ਨਾਲ ਇੰਨਾ ਕੰਫਰਟ ਜ਼ੋਨ ਚ ਆਓ ਵੀ ਉਹਦੇ ਜਿੱਥੇ ਉਹ ਰਹਿ ਰਿਹਾ ਕਿ ਉਹਦਾ ਇੰਸਟੀਚਿਊਟ ਸਿਰਫ ਦਸ ਮਿੰਟ ਦਾ ਵਾਕਿੰਗ ਡਿਸਟੈਂਸ ਹੈ। ਔਰ ਇਹ ਜਿਹੇ ਬੰਦਿਆਂ ਕਰਕੇ ਅਹ ਇਸ ਕਰਕੇ ਮੈਨੂੰ ਬੜਾ ਪ੍ਰਾਊਡ ਹੈ ਮੇਰਾ, not only my son, Abohar ਦਾ ਕੋਈ ਵੀ ਚਲਾ ਜਾਵੇ, ਪ੍ਰਦੀਪ ਆਲਵੇਜ਼ ਬਾਹਾਂ ਖਿਲਾਰ ਕੇ ਉਹਨਾਂ ਨੂੰ ਆਪਣੇ ਜੋ ਜਿਵੇਂ ਕਿਹਾ ਕਿ ਮੈਂ ਤੁਹਾਨੂੰ ਦੱਸੂਗਾ ਕਿਹੜਾ ਰਸਤਾ ਸਹੀ ਜਾ ਰਿਹਾ। ਪਰ ਇਸ ਤੋਂ ਵਧੀਆ ਕੀ ਹੈਲਪ ਹੋ ਸਕਦੀ ਤੁਹਾਨੂੰ ਇਹ ਇੱਕ ਇੱਕ ਪੂਰੀ ਇੱਕ ਰੋਡ ਮੈਪ ਮਿਲ ਜੇ। ਬਹੁਤ ਖੁਸ਼ੀ ਹੈ ਪ੍ਰਦੀਪ ਅੱਜ ਆਪਣੇ ਵਿੱਚ ਬੈਠਾ ਹੈ ਔਰ ਆਪਾਂ ਹੋਰ ਸਾਰੇ ਰਲ ਕੇ ਦੁਆ ਕਰਦੇ ਹਾਂ ਕਿ ਪ੍ਰਦੀਪ ਉਹ ਬੁਲੰਦੀਆਂ ਨੂੰ ਛੋਹੇ ਜਿੱਥੇ ਸਾਡਾ ਅਬੋਹਰ ਦਾ ਨਾਂ ਹੋਰ ਦੁਨੀਆ ਤੱਕ।
Yes, I need it. I need it. Thank you.
ਹਾਂ, ਹਾਂਜੀ ਜੀ, ਮੈਂ ਗੁਜ਼ਾਰਿਸ਼ ਕਰਾਂ ਅੱਲਾ ਸਰ ਨੂੰ ਕਿ ਉਹ ਇੱਕ ਮਿੰਟ ਵਾਸਤੇ ਆਪਣੀ।
Please do that.
तो करने गया होता भाई ने मेरे को, मैं, मैंने नंबर है ऑलरेडी पुराने मिलते हैं, दोनों फास्ट फ्रेंड्स हैं, अच्छे क्लासमेट भी हैं, तो मैंने कॉल कर दिया, मैंने भाई मैं ऐसे ऐसे का शूट पे मैं आ नहीं पाऊंगा। और आपको पता भी बरसात बम्बई में कितनी होती है, इन्होंने गाड़ी नहीं का- निकाली होगी या कैसे भी ये आ रहे हैं, मेरी बिल्डिंग में बढ़ रहे हैं, मैं बाहर पैदल, फुल रहे फुल फुल बरसात, मेरे खांसी हो रही थी, दवाई भी लेके आए थे खांसी की, तो साथ में हमने बैठ के मेरे को बहुत इतना मतलब प्राउड फील है कि यार एक बंदा आर्टिस्ट मेरे को खुद को मिलने आ गया। नहीं तो कई कह देते हैं मैं बिजी हूँ वहां जो बम्बई में है सर, ये बम्बई में आपको अच्छा आर्टिस्ट मिलने नहीं आएगा, चाहे अपने अबोहर का है चाहे कहीं का, लेकिन जो प्यार है वो मिला है, वो इनमें देखा। So thank you sir, specially ये मेरे लिए आए।